ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਔਸਰ ਝੋਟੀਆਂ ਸੇਲ ਲਈ ਲੈ ਕੇ ਆਏ ਜੀ। ਚਾਰੇ ਦੇ ਚਾਰੇ ਬਾਈ ਟੌਪ ਦੀਆਂ ਤੇ ਮੁੱਲ ਆ ਜਿਹੜੇ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ। ਤੇ ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ ਜੀ, ਵਧੀਆ, ਠੀਕ ਠਾਕ ਆ। ਨਾਮ ਬਾਈ ਮੇਰਾ ਸੇਵਕ ਆ ਜੀ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਨੇੜੇ ਪਿੰਡ ਬਾਈ?
ਨੇੜੇ ਬਾਈ ਬਰਗਾੜੀ ਤੇ ਜੈਤੋ ਆਪਾਂ ਨੂੰ ਨੇੜੇ ਹੀ ਆ ਜੀ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਚਾਰ ਝੋਟੀਆਂ ਨੇ ਬਾਈ?
ਹਾਂਜੀ, ਅੱਜ ਚਾਰ ਆ, ਇੱਕ ਅੰਦਰ ਖੜੀ ਆ ਜੀ, ਤਿੰਨ ਇੱਥੇ ਆ ਜੀ।
ਠੀਕ ਆ। ਹੂੰ, ਚਾਰ ਹੀ ਤਕਰੀਬਨ ਟੀਕੇ ਦੇ ਕਾਬਲ ਜਿਆ ਨਾ।
ਟੀਕੇ ਦੇ ਕਾਬਲ ਹੀ ਆ ਬਾਈ। ਆਹਾ ਦੋ ਤੇ ਇੱਕ ਉਹ ਝੋਟੀ ਅੰਦਰਲੀ ਆ, ਬਸ ਆਇਆ ਵੀ ਦੋ ਮਹੀਨੇ ਠਹਿਰ ਕੇ ਲੈ ਜਾਊਗੀ ਤਿੰਨ।
ਹੂੰ, ਠੀਕ ਆ।
ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇ ਨੇ, ਕਿੰਨੀ ਉਮਰ ਆ ਜੀ?
ਇਹ ਬਈ ਪੌਣੇ ਕੁ ਦੋ ਸਾਲ ਦੀ ਹੈਗੀ ਤੇ ਕਰੈਕਟਰ ਹੈਗੇ ਆ ਬਈ ਬਹੁਤ ਚੰਗੇ, ਬਹੁਤ ਚੰਗੀ ਮਾਂ ਦੀ ਕੱਟੀ ਆ ਇਹ।
ਓਕੇ, ਹੂੰ, ਠੀਕ ਆ।
ਹਾਂ, ਮੈਂ ਨਾ ਗੋਲ ਪਈ ਆ ਜਮਾ ਆੜਤੀਆਂ ਦੇ ਸਰਾਣੇ ਹੈਗੀ, ਦੇਖੋ
ਫੇਸ ਬੜਾ ਚੰਗਾ, ਸਿੰਗ ਨੇੜੋਂ ਮੋੜਨ ਲੱਗ ਗਈ ਬਾਈ। ਸਹੀ ਗੱਲ ਆ ਬਾਈ। ਲੈ ਪਿੱਛੇ ਤੋਂ ਦੇਖੋ ਚੌੜੀ ਚੌੜੀ ਤੇ ਚਾਰ ਥਣ ਕਿ ਨਹੀਂ ਜੀ?
ਝੋਲੀ ਝੋਲੀ ਦਿਖਾ ਦਿਓ ਹੁਣੀ। ਹਾਂਜੀ ਹਾਂ, ਥਣ ਬਾਈ ਆਪਣੇ ਕੋਲੇ ਚਾਰ ਹੀ ਹੋਣਗੇ, ਪੰਜਾਂ ਵਾਲਾ ਕੰਮ ਹੀ ਨਹੀਂਗਾ ਕੋਈ ਜੀ।
ਲੈ ਓਕੇ ਬਾਈ, ਠੀਕ
ਤੇ ਦੰਦਾਂ ਦੀ ਵੀ ਗਾਰੰਟੀ ਹੋਊ ਖੀਰੀਆਂ ਦੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਜਿਹੜੀ ਬਾਈ ਕਹਿੰਦਾ ਖੀਰੀ ਕਹਤੀ, ਖੀਰੀ ਵੀ ਹੋਊਗੀ। ਫੇਸ ਬੜਾ ਚੰਗਾ, ਸਿੰਗ ਓਕੇ ਆ, ਨਾਲੋਂ ਹੀ ਮੋੜਦੀ ਆਉਂਦੀ ਆ ਕਰਮ ਵਾਲੀ, ਤੇ ਉਮਰ ਛੋਟੀ ਆ, ਉਸ ਹਿਸਾਬ ਨਾਲ ਕੱਦ ਗਰੋਥ ਇੱਕ ਨੰਬਰ ਆ ਬਾਈ। ਕਿਆ ਬਾਤ ਆ, ਬਹੁਤ ਚੰਗੀ ਕੱਟੀ ਆ ਯਾਰ ਹਨਾ।
ਬਾਲੀ ਮੱਝ ਚੰਗੀ ਦੀ ਬਾਈ ਕੱਟੀ ਆ ਇਹ,
ਹਾਂ, ਫੇਸ ਫੂਸ ਦੇਖੋ ਕਰਮ ਵਾਲੀ ਦਾ, ਲੰਮੀ ਲੰਮੀ ਬਹੁਤ ਆ ਯਾਰ।
ਦੇਖ। ਮੈਂ ਨਾ ਹਜੇ ਤਾਂ ਬਾਈ ਬੱਚਾ ਹੀ ਆ
ਕਿੰਨਾ ਰਿਕਾਰਡ ਆ ਦੀ ਮਾਂ ਦਾ ਬਾਈ?
ਬਾਈ, ਉਹਨਾਂ ਨੇ ਤਾਂ ਅਠਾਰਾਂ ਕਿਲੋ ਦੱਸਿਆਗਾ, ਬਾਕੀ ਭੈਣ ਭਰਾ ਦੀ ਸਮਝ ਨਾਲ ਲੈ ਲੈ ਹਨਾ, ਪਰ ਹੈ ਬਹੁਤ ਚੰਗੀ ਹੈਗੀ।
ਹਾਂਜੀ ਸਹੀ ਆ।
ਹਾਂ,
ਹੂੰ, ਝੋਟੀ ਆਪ ਵੀ ਮੂੰਹੋਂ ਬੋਲਦੀ ਆ, ਥਣ ਵੀ ਐ ਕੱਲਾ ਕੱਲਾ ਹੈਗਾ ਪੂਰੀ ਵਿੱਥੀ ਤੇ, ਇੱਕ ਨੰਬਰ ਥਣ ਲੱਗਿਆ, ਕੋਈ ਵੀ ਸਾਫ ਸੁਥਰੀ ਆ।
ਮੈਂ ਸਿੰਗੀ ਨਾਲ ਹੀ ਮੋੜਦੀ ਆਉਂਦੀ ਆ ਬਈ।
ਸਹੀ ਗੱਲ ਆ ਬਾਈ।
ਹੁਣ ਫੇਸਬੁੱਕ ਦਿਖਾਓ ਦਿਖਾ ਕੇ।
ਹੂੰ, ਫੇਸ ਬੜਾ ਪਿਆਰਾ ਹਨਾ। ਕੀ ਮੁੱਲ ਜਾਇਜ਼ ਆ ਬਾਈ?
ਮੁੱਲ ਇਹਦੇ ਆਪਾਂ ਉਹਦੇ ਵਾਂਗੂ ਬਾਈ ਬਾਹਲੇ ਨਹੀਂ ਕਰਨੇ, ਆਪਣੇ ਮੁੱਲ ਜਾਇਜ਼ ਕਰਕੇ ਤਾਂ ਹੀ ਤਾਂ ਉਹਦੇ ਕੋਲੋਂ ਉੜਦੀਆਂ ਹੀ ਜਾਂਦੀਆਂ।
ਸਹੀ ਗੱਲ ਆ ਬਾਈ। ਹੂੰ, ਮੁੱਲ ਬਾਈ ਦੇ ਇੰਨੇ ਕੁ ਜਾਇਜ਼ ਹੁੰਦੇ ਆ ਵੀ ਯਾਰ ਮੰਨ ਕੇ ਚੱਲ ਬੰਦੇ ਦਾ ਵੀ ਐ ਮਨ ਨਹੀਂ ਕਹਿੰਦਾ ਵੀ ਇਹਨੂੰ ਹੋਰ ਘਟਾ ਲਾ, ਕਹਿੰਦੇ ਜੀ।
ਉਹਦੇ ਵੀਡੀਓ ਪਾਈ ਸੀ ਬਈ, ਉਹਦੇ ਕੋਲੋਂ ਮਿੰਟੋ ਮਿੰਟ ਹੀ ਹੋ ਗਈਆਂ ਚਾਰ ਝੋਟੀਆਂ ਜੀ।
ਹੂੰ, ਬਾਹਲਾ ਲਾਲਚ ਨਹੀਂ ਕਰਦਾ ਬਾਈ, ਕਹਿੰਦਾ ਆਪਾਂ ਨੂੰ ਦਿਹਾੜੀ ਦਾ ਮਸਲਾ ਆ, ਠੀਕ ਹੈ ਕਿ ਨਹੀਂ?
ਤੇ ਐ ਬਾਹਲੇ ਘਟਾਉਣ ਵਾਲੇ ਚੱਕਰਾਂ 'ਚ ਨਾ ਪਵੇ, ਛੱਤੀ ਹਜ਼ਾਰ ਦੀ ਬਈ ਕੱਟੀ ਦੇ ਦਾਂਗੇ ਇਹ।
ਚੱਕ ਬਾਈ,
ਰੇਟ ਤਾਂ ਹੁਣ ਇਹੋ ਜਿਹੀਆਂ ਚਾਲੀ ਚਾਲੀ ਕਰੀ ਜਾਂਦੇ ਆ, ਪਰ ਐ ਨੀਗਾ ਵੀ ਕੋਈ ਕਹਿ ਦੂਗਾ ਅਗਲਾ ਵੀ ਉਤਲਾ ਛੇ ਘਟਾ ਲਾ ਤੇ ਬਾਈ ਪੰਜ ਘਟਾ ਲਾ, ਉਹ ਨੀ ਕੰਮ ਹੋਣਾ, ਮੰਨਦਾ ਨਹੀਂ ਹੋਊਗਾ ਬਸ।
ਸਹੀ ਆ ਬਾਈ। ਹੂੰ, ਠੀਕ ਆ। ਛੱਤੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ, ਪਰ ਝੋਟੀ ਇੱਕ ਚੀਜ਼ ਆ, ਜਿੱਦੇ ਝੋਟੀ ਤਿਆਰ ਹੋ ਗਈ ਦੇਖ ਲਾ ਬਾਈ ਕਿੰਨੇ ਰੁਪਏ ਚ ਵਿਕੂਗੀ ਹਨਾ।
ਹਾਂ ਬਾਈ, ਦੋ ਲੱਖ ਦੇ ਨੇੜੇ ਜਾਣਗੀਆਂ ਸਾਰੀਆਂ, ਦੋ ਦੋ ਲੱਖ ਵਾਲੀਆਂ, ਐ ਨਹੀਂ ਉਹੋ ਜੀ ਕੋਈ ਪਸ਼ੂ ਆਪਣੇ ਕੋਲੇ।
ਹੂੰ, ਸਹੀ ਆ ਭਰਾ। ਅੱਗੇ ਦੋ ਨੰਬਰ ਤੇ ਝੋਲੀ ਇਹਦੀ ਵੀ ਦਿਖਾ ਦਈਏ, ਪਹਿਲਾਂ ਝੋਲੀ ਤੇ ਕੈਮਰਾ ਮਾਰਾਂਗੇ।
ਹਾਂ ਦੇਖੋ, ਪਹਿਲਾਂ ਝੋਲੀ ਦਿਖਾਈ ਦਿਓ ਉਹਦੀ
ਲੈ ਕਿਆ ਬਾਤ ਆ, ਕੱਲਾ ਕੱਲਾ ਥਣ ਪੁੜਾ ਦੇ ਕਰਮ ਵਾਲੀ ਦਾ, ਕਿ ਨਹੀਂ ਜੀ?
ਬਾਈ। ਮੈਂ ਨਾ ਕਸੀ ਪਈ ਆ ਜਮਾ ਢੋਲਾਂ ਨੂੰ,
ਸਹੀ ਆ। ਕੱਦ ਚੰਗਾ, ਟੀਕੇ ਦੇ ਤਕਰੀਬਨ ਕਾਬਲ ਦੀ ਆ ਨਾ।
ਮੈਂ ਇਹ ਕਾਬਲ ਹੀ ਆ ਬਾਈ, ਆਹ ਝੋਟੀ ਤੇ ਉਹ ਝੋਟੀ ਟੀਕੇ ਦੇ ਜਮਾ ਕਾਬਲ ਹੀ ਆ।
ਹੂੰ ਹੂੰ, ਉਹ ਵੀ ਕਾਬਲ ਹੀ ਆ ਹਨਾ।
ਇੱਕ ਅੰਦਰ ਖੜੀ ਹੈਗੀ।
ਇਹ ਵੀ ਕਾਬਲੀ ਆ ਟੀਕੇ ਦੇ। ਲੈ ਤੋਰਾ ਚੈੱਕ ਕਰੋ, ਪੁੜਾ ਪੁੜਾ ਕਰਮਾਂ ਵਾਲੀ ਦਾ ਬਹੁਤ ਚੰਗਾ ਹੈਗਾ। ਕਿਆ ਬਾਤ ਆ, ਸਹੀ ਗੱਲ ਆ, ਬਹੁਤ ਚੰਗੀ ਝੋਟੀ ਆ, ਬਹੁਤ ਬਾਈ ਦੀ ਪਰਖ ਚੰਗੀ ਆ, ਚੰਗੀਆਂ ਲਿਆਉਂਦਾ ਬਾਈ, ਅੱਗੇ ਵੀ ਬਾਈ ਚੰਗੀਆਂ ਲਿਆਉਂਦਾ।
ਬਹੁਤ ਚੰਗੀ ਮੱਝ ਦੀ ਕੱਟੀ ਆ ਬਈ। ਹੂੰ ਬਈ ਆਪਾਂ ਮਾੜਾ ਪਸ਼ੂ ਲੈ ਕੇ ਨਹੀਂ ਆਉਂਦੇਗੇ, ਇਹ ਘਰੇ ਖੜਾ ਸੋਹਣਾ ਹੀ ਨਾ ਲੱਗਿਆ ਅਗਲੇ ਦੇ, ਫਿਰ ਫਾਇਦਾ ਕੋਈ ਨਹੀਂ ਹਨਾ।
ਹੂੰ ਸਹੀ ਆ ਬਾਈ, ਸਹੀ ਆ, ਜਮਾਂ ਗੱਲ ਸਹੀ ਆ।
ਹੂੰ ਮਸਤੀਆਂ ਪੂਰੇ
ਲੈ ਮਸਤੀ ਕਰਦੀਆਂ ਆ, ਕੁਛ ਭਾਲਦੀਆਂ ਕਰਮ ਵਾਲੀਆਂ ਹਨਾ। ਹੂੰ ਕੀ ਮੁੱਲ ਮੁੱਲ ਕੀ ਆ ਜਾਇਜ਼?
ਮੜੀ ਨੇ। ਇਹ ਮੁੱਲ ਦਾ ਬਾਹਲਾ ਇਹਦਾ ਵੀ ਨਹੀਂ ਕਰਨਾ ਬਈ, ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਜਮਾਂ ਜਾਇਜ਼ ਮੁੱਲ ਆ, ਬਿਆਲੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ, ਮੁੱਲ ਖਿੱਚ ਕੇ ਆ, ਝੋਟੀ ਬਹੁਤ ਚੰਗੀ ਆ, ਪਲੀ ਵੀ ਆ ਬਾਈ, ਜਮਾ ਟੀਕੇ ਦੇ ਕਾਬਲ ਆ।
ਮੈਂ ਨਾ ਬਈ ਯਾਰ ਕਿਸੇ ਪਾਸੋਂ ਹੱਥ ਧਰਾਣੀ ਝੋਟੀ ਨੂੰ।
ਹੂੰ ਕੋਈ ਐ ਨੀ ਵੀ ਜਾ ਕੇ ਖਰਚਾ ਕਰਨਾ ਪਊ ਇਹਦੇ ਤੇ ਕੁਛ ਹੋਰ ਵੀ, ਜਾਣ ਸਾਰ ਟੀਕਾ ਲਊ ਕਰਮ ਵਾਲੀ।
ਹਾਂ ਹੂੰ
ਅੱਗੇ ਬਾਈ ਤਿੰਨ ਨੰਬਰ।
ਤਿੰਨ ਨੰਬਰ ਝੋਟੀ ਬਈ ਸਵਾ ਦੋ ਸਾਲ ਦੀ ਹੈਗੀ, ਦੰਦਾਂ ਤੋਂ ਖੀਰੀ ਹੋਊ।
ਓਕੇ, ਝੋਲੀ ਕਿਵੇਂ?
ਝੋਲੀ ਝੂਲੀ ਤਾਂ ਬਈ ਯਾਰ ਦਿਖਾ ਦੋ, ਥਾਂ ਤਾਂ
ਲੈ ਕਿਆ ਬਾਤ ਆ, ਚਾਰ ਥਣ। ਹੂੰ ਪਿੱਛੇ ਤੋਂ ਚੌੜੀ ਚੌੜੀ ਚੰਗੀ ਆ ਝੋਟੀ, ਬਰੀਕੀ ਚ ਬਹੁਤ ਆ।
ਐਂ ਖੜਿਆ ਜਾਵਾਂ। ਇਹ ਝੋਟੀ ਬਈ ਪਰਸੋਂ ਨਾ ਤਾਰਾਂ ਕਰਦੀ ਸੀਗੀ, ਆਪਾਂ ਟੀਕਾ ਭਰਾ ਨੀ ਕਿਉਂ, ਮੈਂ ਕਿਹਾ ਭੈਣ ਭਰਾ ਨੇ ਆਪਦੀ ਮਰਜ਼ੀ ਨਾਲ ਭਰਾਉਣਾਗਾ, ਚੱਲ ਅਗਲਾ ਅਗਲੀ ਹੀਟ ਤੇ ਭਰਾ ਲੂਗਾ।
ਓਕੇ ਸਹੀ ਆ, ਸਹੀ ਆ ਬਾਈ। ਹੂੰ ਹੂੰ ਕਿਆ ਬਾਤ ਹੈ, ਜਮਾ ਹਾਂ ਨਾਲੋਂ ਮੋੜਿਆ ਵਾ।
ਪਰ ਝੋਟੀ 'ਚ ਕਮੀ ਹੈ ਨਹੀਂ ਕੋਈ ਵੀ ਇੱਕ ਪੈਸੇ। ਸਿੰਗੀ ਦਿਖਾਓ, ਜਿਵੇਂ ਸਾਂਢ ਦਾ ਸਿੰਗ ਨਹੀਂ ਹੁੰਦਾ ਜੱਟ ਚ ਮੋਟਾ, ਜਮਾਂ ਨਾਲੋਂ ਮੋੜਿਆ ਹੋਇਆ।
ਕਿਆ ਬਾਤ ਆ ਬਾਈ, ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ, ਕਿਉਂ ਮੰਨ ਕੇ ਚੱਲ ਸਿੰਗਾਂ ਦਾ ਫਰਕ ਬਹੁਤ ਪੈਂਦਾ ਮੌਕੇ ਤੇ ਜਾ ਕੇ ਹਨਾ।
ਹਾਂ ਬਾਈ ਪੂਰਾ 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 ਵੱਟਾ ਪੈਂਦਾ।
ਹੂੰ ਸਹੀ ਆ। ਤੋਰਾ ਚੈੱਕ ਕਰੋ, ਕੱਦ ਟੀਕੇ ਦੇ ਜਮਾ ਕਾਬਲ, ਹੀਟ ਚ ਬਾਈ ਕਹਿੰਦਾ ਆ ਚੁੱਕੀ ਆ, ਠੀਕ ਆ ਕਿ ਨਹੀਂ? ਮੁੱਲ ਕੀ ਆ ਜਾਇਜ਼ ਫਿਰ?
ਮੁੱਲ ਬਈ ਇਹੋ ਜਿਹਾ ਹੁਣ ਪੰਤਾਲੀ ਪੰਤਾਲੀ ਕਰੀ ਜਾਂਦੇ, ਪੰਜਾਹ ਪੰਜਾਹ ਆਪਾਂ ਨਹੀਂ ਕਰਨਾਗਾ, ਆਪਾਂ ਬਿਆਲੀ ਹਜ਼ਾਰ ਦੀ ਝੋਟੀ ਦੇ ਦੇ।
ਹੂੰ ਚੱਕ ਬਾਈ ਬਿਆਲੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਦੇਖੋ ਕੱਦ ਕੁੱਦ ਦਿਖਾਓ ਕਿੱਡਾ ਝੋਟੀ ਦਾ, ਦਿਖਾਓ ਫੇਸ ਫੂਸ ਕਿਵੇਂ ਦਿਖਾਓ।
ਹਾਂ ਕੱਦ ਚੰਗਾ, ਫੇਸ ਸਿੰਗ ਇੱਕ ਨੰਬਰ ਵਾਲੇ ਝੋਟੀ, ਕਿਆ ਬਾਤ ਆ। ਜਾਣ ਸਰ ਟੀਕਾ ਲਓ ਕੋਈ ਸੰਭਾਲ ਸੰਭਾਲ।
ਮੈਂ ਨਾ ਬਾਈ ਇਹਦਾ ਹੁਣ ਸਾਉਣ ਦਾ ਮਹੀਨਾ, ਕਰਮ ਵਾਲੀਆਂ ਸਾਉਣ ਭਾਦੋ ਚ ਤਾਂ ਸੌਰ ਜਾਂਦੀਆਂ ਇਹ ਵਿਚਾਰੀਆਂ, ਇਹਦੇ ਬਾਰੇ ਜਮਾ ਕਾਬਲ ਆ ਟੀਕੇ ਦੇ।
ਹੂੰ ਸਹੀ ਗੱਲ, ਜਮਾ ਕਾਬਲ ਆ ਬਾਈ। ਬਾਕੀ ਤੋਰਾ ਪਲੀ ਵੀ, ਕੱਦ ਉੱਤੋਂ ਪੱਧਰ, ਕੋਈ ਲਿੱਸੀ ਨਹੀਂ ਬਾਈ, ਥਣ ਝੋਲੀ ਦੀਆਂ ਜਮਾ ਓਕੇ ਆ, ਦੰਦੋਂ ਖੀਰੀ ਹੋਈ ਆ ਵੀ।
ਹਾਂ ਹਾਂ ਬਾਈ ਖੀਰੀਆਂ ਦੀ ਗਾਰੰਟੀ ਹੋਊਗੀ ਅੱਜ ਦੀ ਘੜੀ ਆਪਣੇ ਘਰ ਦੀ।
ਬਹੁਤ ਠੀਕ ਆ। ਹੂੰ
ਕੱਲ ਨੂੰ ਅਗਲੇ ਦੇ ਘਰੇ ਕੋਈ ਦੰਦ ਸੱਟ ਜੇ ਮੁੜ ਕੇ ਅਗਲਾ ਕਹੀ ਜਾਵੇ, ਪਰ ਅੱਜ ਦੀ ਘੜੀ ਆਪਣੀ ਗਾਰੰਟੀ ਆ ਫੁੱਲ।
ਸਹੀ ਆ, ਨਹੀਂ ਸਹੀ ਆ, ਗੱਲ ਜਾਇਜ਼ ਆ ਬਾਈ। ਇੱਕ ਨੰਬਰ ਝੋਟੀਆਂ ਨੇ ਬਾਈ, ਮੁੱਲ ਵੀ ਬਾਈ ਨੇ ਬਾਹਲੇ ਨਹੀਂ ਰੱਖੇ, ਜਾਇਜ਼ ਮੁੱਲ ਆ। ਰਿਕਾਰਡ ਆਪ ਹੀ ਝੋਟੀਆਂ ਬੋਲਦੀਆਂ ਵੀ ਚੰਗੀਆਂ ਨੇ, ਠੀਕ ਹੈ ਕਿ ਨਹੀਂ?
ਬਈ ਆਪਾਂ ਉਹੋ ਜਿਹਾ ਮਾਲ ਨਹੀਂ ਲੈਂਦੇਗੇ ਵੀ ਘਰੇ ਖੜੀਆਂ ਰਹਿਣ, ਫਿਰ ਫਾਇਦਾ ਕੋਈ ਨਹੀਂ।
ਕੁਆਲਿਟੀ ਚੰਗੀ। ਹੂੰ ਸਹੀ ਹੈ ਵੀਰੇ। ਅੱਗੇ ਵੀਰੇ ਲਾਸਟ ਚਾਰ ਨੰਬਰ, ਕਿੰਨੀ ਉਮਰ ਆ?
ਇਹ ਵੀ ਬਾਈ ਇਹ ਵੀ ਬਾਈ ਸਵਾ ਕੁ ਦੋ ਸਾਲ ਦੇ ਨੇੜੇ ਹੀ ਆ।
ਸਵਾ ਦੋ ਸਾਲਾਂ ਦੀ।
ਹਾਂ ਤੇ ਝੋਲੀ ਝੋਲੀ ਤੇ ਐਂ ਲੱਗਦਾ ਵੀ ਗੱਭਣ ਹੁੰਦੀ ਦੋ ਮਹੀਨਿਆਂ ਦੀ।
ਲੈ ਬਈ ਝੋਲੀ ਨੇੜ ਤੋਂ ਚੈੱਕ ਕਰਵਾਵਾਂਗੇ।
ਦਿਖਾਈ ਬਾਈ, ਲਓ
ਕਿਆ ਬਾਤ, ਚਾਰ ਥਣ ਹਨਾ, ਚਾਰ ਥਣ, ਫੇਸ।
ਚਾਰ ਹੀ ਚਾਰ ਬਾਈ, ਪੰਜਵਾਂ ਥਾਣਾ ਤਾਂ ਲੈਣੀ ਨੀ ਗੀ।
ਹੂੰ ਸਿੰਗ ਸੁੰਗ ਬੜਾ ਚੰਗਾ ਨੇੜੋਂ ਨੰਗਾ ਵਾਲਾ ਕਰਮ ਵਾਲੀ ਦਾ।
ਕਿਆ ਬਾਤ ਹੀ ਹੈ ਵੀ ਕੱਟੀ।
ਬਹੁਤ ਚੰਗੀ ਮੱਝ ਦੀ ਆ।
ਸਹੀ ਗੱਲ। ਹਾਂ, ਪਲੀ ਵੀ ਚੰਗੀ ਆ ਨਾ ਵੀ।
ਹਾਂ ਠੀਕ ਆ ਬਾਈ, ਬਾਕੀ ਐ ਹੁੰਦਾ ਵੀ ਆਪਦੀ ਸਮਝ ਨਾਲ ਭੈਣ ਭਰਾ ਨੇ ਕੋਈ ਦੋ ਗੱਟੇ ਫੀਡ ਦੇ ਪਾ ਦੇ ਡੈਰੀ ਪ੍ਰੋਟੀਨ ਦੇ, ਤੇ ਕਰਮ ਵਾਲੀਆਂ ਇਹ ਛੇਤੀ ਹੀਟ ਚੱਲ ਨਾਲੇ ਕੱਦ ਕਾਠ ਕਰਨੀਆਂ, ਗਰੋਥ ਬਣਾ ਜਾਂਦਾ ਪਸ਼ੂ।
ਸਹੀ ਆ। ਹਾਂ ਜੀ, ਸਹੀ ਗੱਲ ਆ। ਨਾਲੇ ਦੁੱਧ ਵੱਧ ਚੰਗਾ ਦੇ ਦਿੰਦੀਆਂ ਜੇ ਪਲ ਗਈ ਥੋੜੀ, ਪਲ ਕੇ ਜੇ ਟੀਕਾ ਲਵੇ ਨਾ ਥੋੜੀ, ਫਿਰ ਅੱਗੇ ਚੰਗਾ ਮੰਨ ਕੇ ਚੱਲ।
ਹਾਂ ਹਾਂ ਜੀ ਹਾਂ, ਉਹ ਕਾਹਲੀ ਕਰਨ ਦੀ ਲੋੜ ਨਹੀਂ ਕੋਈ ਮਹੀਨਾ ਦੋ ਮਹੀਨੇ ਨਾਲੇ ਉਦੋਂ ਨੂੰ ਇਹ ਦੋ ਗੱਟੇ ਵਿਚਾਰੀਆਂ ਫੀਡ ਖਾ ਜਾਣਗੀਆਂ, ਬਣ ਜਾਣਗੀਆਂ।
ਸਹੀ ਗੱਲ ਆ। ਹੂੰ, ਚੀਜ਼ਾਂ ਨੇ ਇੱਕ।
ਹਰ ਚੀਜ਼ਾਂ ਬਾਈ ਇੱਕ, ਹਾਂ ਇਹੋ ਜਿਹਾ ਸੋਨਾ ਲੈ ਕੇ ਰੱਖ ਲਿਆ ਘਰੇ ਜਿਹੋ ਜਿਹੀਆਂ ਝੋਟੀਆਂ।
ਬਾਕੀ ਜਿੱਡੇ ਕੁ ਮੇਰੇ ਹਿਸਾਬ ਨਾਲ ਬਾਈ ਨੇ ਮੁੱਲ ਕਰਿਆ, ਐਡਾ ਕੁ ਤਾਂ ਜਿਹੜੇ ਹਿਸਾਬ ਨਾਲ ਇੰਨਾ ਸਮਾਂ ਲੰਘ ਕੇ ਖਰਚਾ ਹੀ ਹੋ ਗਿਆ।
ਹਾਂ ਆ ਫੇਸ ਦਿਖਾਇਓ ਬਾਈ ਫੇਸ। ਹੂੰ ਦੇਖੋ ਸਿੰਗੀ ਸੁੰਗੀ ਜਮਾ ਨਾਲ ਹੀ ਮੋੜ ਲਈ
ਹੂੰ, ਇੰਨਾ ਤਾਂ ਮੈਂ ਕਿਹਾ ਖਾ ਹੀ ਗਈਆਂ ਹੋਣਗੀਆਂ ਜਿੰਨੇ ਕੁ ਮੁੱਲ ਕਰਿਆ।
ਬਾਈ, ਖਾ ਗਈਆਂ ਹੁਣ ਉਹ ਤੋਂ ਵੱਧ ਖਾ ਗਈਆਂ ਹੋਣਗੀਆਂ।
ਸਹੀ ਗੱਲ ਆ, ਜਿਹੜਾ ਸਮਾਂ ਮੰਨ ਕੇ ਚੱਲ ਲੰਘਿਆ।
ਐਡਾ ਪਸ਼ੂ ਐ ਇੰਨੇ ਪੈਸਿਆਂ 'ਚ ਕਿੱਥੇ, ਤੁਹਾਨੂੰ ਵੀ ਪਤਾ ਹਨਾ।
ਹੂੰ, ਸਹੀ ਗੱਲ ਆ। ਇਹਦਾ ਮੁੱਲ ਵੀਰੇ ਜਾਇਜ਼,
ਇਹ ਦੇ ਦਾਂਗੇ ਬਾਈ ਆਪਾਂ ਅਠੱਤੀ ਹਜ਼ਾਰ ਦੀ।
ਮਾਨਤਾਨ ਹੋ ਜੂ।
ਮੈਂ ਮਾਨਤਾਨ ਕਰਾਂਗੇ ਕਰਾਂਗੇ ਥੋੜਾ ਥੋੜਾ ਵੀ, ਬਾਹਲਾ ਨਹੀਂ ਜਾਣੀ ਕਿ ਅਗਲਾ ਕਹਦੇ ਪੰਜ ਘਟਾ ਲਾ ਸੱਤ ਘਟਾ ਲਾ, ਮੁੱਲ ਪਹਿਲਾਂ ਹੀ ਆਪਣੇ ਜਾਇਜ਼ ਹੁੰਦੇ ਆ ਜੀ।
ਓਕੇ ਬਾਈ। ਹੂੰ, ਸਹੀ ਆ। ਪਹਿਲਾਂ ਹੀ ਮੁੱਲ ਖਿੱਚ ਕੇ ਆ ਅਠੱਤੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਚਲੋ ਫੇਰ ਵੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਹੋ ਜਾਊਗਾ ਬਾਈ। ਠੀਕ ਆ। ਝੋਲੀ ਦੀਆਂ, ਸਿੰਗ ਦੀਆਂ, ਦੰਦੋਂ ਖੀਰੀ ਦੀਆਂ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ।
ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਬਾਈ, ਆਪਾਂ ਵੀਡੀਓ 'ਚ ਬੋਲ ਦਿਆਂਗੇ।
ਹਾਂ, ਜਿਹੜਾ ਭਰਾ ਖਰੀਦੂਗਾ ਜਿਵੇਂ ਮਰਜ਼ੀ ਆ ਕੇ ਦੰਦ ਪੱਟ ਕੇ ਦੇਖ ਲੈ, ਕੋਈ ਚੱਕਰ ਹੀ ਨਹੀਂ। ਠੀਕ ਹੈ ਕਿ ਨਹੀਂ? ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।